ਪੰਜਾਬ ਸਰਕਾਰ ਦੇ ਚੀਫ ਸੈਕਟਰੀ ਕੇ ਏ ਪੀ ਸਿਨਹਾ ਅਤੇ ਪ੍ਰਿੰਸੀਪਲ ਸੈਕਟਰੀ ਕ੍ਰਿਸ਼ਨ ਕੁਮਾਰ ਵੱਲੋਂ ਮੁਕੇਰੀਆਂ ਦੇ ਪਿੰਡ ਮੋਤਲਾ ਨਜ਼ਦੀਕ ਬਿਆਸ ਦਰਿਆ ਦੀ ਧੁੱਸੀ ਬੰਨ੍ਹ ਦਾ ਦੌਰਾ ਕਰ ਹਾਲਾਤਾਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨਾਲ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ, ਐਸਐਸਪੀ ਸੰਦੀਪ ਮਲਿਕ, ਜਲ ਨਿਕਾਸ ਵਿਭਾਗ ਦੇ ਐਕਸੀਅਨ ਰਾਜਕੁਮਾਰ, ਵਿਭਾਗ ਦੇ ਹੋਰ ਅਧਿਕਾਰੀ ਅਤੇ ਐਸਡੀਐਮ ਮੁਕੇਰੀਆਂ ਅੰਕੁਰ ਮਹਿੰਦਰੂ, ਤਹਿਸੀਲਦਾਰ ਲਖਵਿੰਦਰ ਸਿੰਘ, ਨਾਇਬ ਤਹਿਸੀਲਦਾਰ ਖੁਸ਼ਵਿੰਦਰ ਸਿੰਘ ਅਤੇ ਡੀਐਸਪੀ ਕੁਲਵਿੰਦਰ ਸਿੰਘ ਵਿਰਕ, ਐਸਐਚਓ ਜੋਗਿੰਦਰ ਸਿੰਘ, ਬੀਡੀਪੀਓ ਸ਼ੁਕਲਾ ਦੇਵੀ ਅਤੇ ਹੋਰ ਅਫਸਰ ਸਾਹਿਬਾਨ ਹਾਜ਼ਰ ਸਨ। ਮੌਕੇ ਤੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਕੇ ਹਾਲਾਤਾਂ ਦਾ ਜਾਇਜ਼ਾ ਲੈਣ ਉਪਰੰਤ News Charda Punjab ਦੇ ਨਾਲ ਗੱਲਬਾਤ ਕਰਦਿਆਂ ਚੀਫ ਸੈਕਟਰੀ ਕੇ ਏ ਪੀ ਸਿਨਹਾ ਹੋਰਾਂ ਦੱਸਿਆ ਕਿ ਦਰਿਆ ਵਿੱਚ ਜੋ ਪਾਣੀ ਆਇਆ ਸੀ, ਇਸ ਵਕਤ ਉਹ ਪਾਣੀ ਰਸੀਡ ਕਰ ਗਿਆ ਹੈ, ਪਰ ਇਸ ਦਾ ਪੱਕਾ ਹੱਲ ਕੱਢਣਾ ਪਵੇਗਾ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਵਿਭਾਗ ਦੇ ਅਫਸਰ ਵੀ ਨਾਲ ਹਨ, ਇਸ ਦੇ ਹੱਲ ਲਈ ਪ੍ਰੋਜੈਕਟ ਰਿਪੋਰਟ ਤਿਆਰ ਕਰਵਾ ਇਸ ਨੂੰ ਕਰਵਾਇਆ ਜਾਵੇਗਾ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਹੁਣ ਤਾਂ ਰਿਸੀਡ ਕਰ ਗਿਆ।
ਕਹਿੰਦੇ ਸਾਡੇ ਪਿੰਡ ਦੀ ਹੋਂਦ ਬਚ ਜਾਵੇ, ਰਹਿ ਜਾਵੇ।
ਨਹੀਂ, ਐਕਚੁਅਲੀ ਪਤਾ ਗੱਲ ਕੀ ਹੈ ਸਰ, ਗੱਲ ਏਦਾਂ ਕਿ ਜਿੰਨਾ ਉਹ ਬੰਨ ਨੂੰ ਅਸੀਂ ਇੱਕ ਸਾਈਡ ਤੋਂ ਪੂਰਨਾ ਨਾ, ਓਨਾ ਉਹ ਅੱਗੇ ਨੂੰ ਜਾਈ ਜਾਂਦਾ। ਥੋੜ੍ਹਾ ਜਿਹਾ ਪਾਣੀ ਘੱਟ ਜੇ, ਫੇਰ ਗੱਲ ਬਣੀ।
ਚਲੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ। ਬਹੁਤ ਅੱਛਾ, ਚਲੋ ਠੀਕ ਹੈ, ਖੁਸ਼ ਰਹੋ ਸਾਰੇ, ਖੁਸ਼ ਰਹੋ ਸਾਰੇ, ਖੁਸ਼ ਰਹੋ ਤਾਂ ਠੀਕ ਰਹੂਗਾ। ਬਹੁਤ ਵਧੀਆ। ਪਾਣੀ ਤਾਂ ਹੁਣ ਘਟ ਗਿਆ ਹੈ, ਲੇਕਿਨ ਹੁਣ ਅੱਗੇ ਆਉਣ ਵਾਲੇ ਸਮਾਂ ਤੇ ਇਸ ਤਰ੍ਹਾਂ ਦੀ ਪ੍ਰੋਬਲਮ। ਦੇਖੋ ਜੀ, ਹੁਣ ਤਾਂ ਪਾਣੀ ਰਿਸੀਡ ਕਰ ਗਿਆ ਹੈ, ਬੇਸਿਕਲੀ ਸਭ ਠੀਕ। ਅਬ ਜਦ ਪਹਿਲਾਂ ਪਾਣੀ ਆਇਆ ਸੀ, ਲੇਕਿਨ ਇੱਥੇ ਜੋ ਹੈ ਦੱਸਦੇ ਕਿ ਜੇ ਪਾਣੀ ਰਿਸੀਡ ਕਰ ਗਿਆ ਹੈ, ਲੇਕਿਨ ਇਹਦੀ ਲੌਂਗ ਟਰਮ ਸੋਲੂਸ਼ਨ ਕੱਢਣੀ ਪਏਗੀ ਸਾਨੂੰ। ਲੌਂਗ ਟਰਮ ਸੋਲੂਸ਼ਨ ਹੈ ਕਿ ਤੁਸੀਂ ਬੰਨ ਨੂੰ ਸਟਰੈਂਥਨ ਕਰਨਾ ਐਂਡ then simultaneously ਜਦੋਂ ਵੀ ਪਾਣੀ ਆਂਦਾ ਹੈ, ਉਹਦੀ ਐਸਕੇਪ ਰੂਟ ਪ੍ਰੋਵਾਈਡ ਕਰਨਾ। ਤਾਂ ਲੌਂਗ ਟਰਮ ਸੋਲੂਸ਼ਨ ਲਈ ਸਾਡੇ ਕੋਲ ਜੋ ਹੈ ਵਾਟਰ ਰਿਸੋਰਸਸ ਡਿਪਾਰਟਮੈਂਟ, ਇਹ ਸਾਰੇ ਨਾਲ ਹੀ ਨੇ, ਡਿਪਟੀ ਕਮਿਸ਼ਨਰ, ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ, ਤੇ ਅਸੀਂ ਇਹਦਾ ਪ੍ਰੋਜੈਕਟ ਰਿਪੋਰਟ ਬਣਵਾ ਕਰ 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 ਕਰਕੇ ਇਹਨੂੰ ਕਰਾਵਾਂਗੇ।